ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਟੀ ਵੀਡੀਓ ਕਿਵੇਂ ਦੀ ਲੱਗੀ। ਸਵਾ ਛੇ ਹੋ ਗਏ, ਆਪਾਂ ਧਾਰ ਕੱਢਦੇ ਹਾਂ ਜੀ। ਦੇਖੋ ਅੱਜ ਮੌਸਮ ਠੀਕ ਆ, ਰਾਤ ਨਾ ਧੁੰਦ ਇੰਨੀ ਜ਼ਿਆਦਾ ਆ ਗਈ ਜਾਣੀ ਕਿ ਜਮੀ ਸਾਨੂੰ ਉਰੋਂ ਬਾਥਰੂਮ ਨਾ ਦਿਖੇ, ਇੱਥੋਂ ਨਾ ਚੁੱਲ੍ਹਾ ਦਿਖੇ। ਹੁਣ ਹਵਾ ਜੀ ਨੇ ਸਾਰੀ ਤੇਲ ਜੀ ਡੇਗਤੀ, ਹੁਣ ਚਾਨਣ ਜਿਹਾ ਹੋ ਗਿਆ। ਜਦੋਂ ਮੈਂ ਪੰਜ ਵਜੇ ਉੱਠੀ ਹਾਂ ਉਦੋਂ ਵੀ ਬੁਰਾ ਹਾਲ ਸੀ। ਇੱਧਰ ਮੈਂ ਮੱਝਾਂ ਨੂੰ ਇੱਕ ਵਾਰ ਕੱਖ ਪਾ ਤੇ ਹੁਣ ਆਪਾਂ ਬਸ ਇੱਕੋ ਟੋਕਰਾ ਕੱਖਾਂ ਦਾ ਰੱਖ ਦਿੰਦੇ ਹਾਂ, ਅਸੀਂ ਰਾਤ ਨੂੰ ਖੁਰਲੀਆਂ ਭਰ ਦਿੰਦੇ ਹਾਂ। ਹੁਣ ਮੈਂ ਥੋੜ੍ਹੇ ਜਿਹੇ ਕੱਖ ਸਿੱਟ ਕੇ, ਆਪਣੀ ਕੱਟੀ ਨੂੰ ਠੰਡ ਲੱਗਦੀ ਹੈ, ਬੈਠੀ ਹੈ ਅਜੇ ਤੱਕ, ਅੱਜ ਹਵਾ ਚੱਲਦੀ ਹੈ। ਬਸ ਇੰਨੇ ਕੁ ਕੱਖ ਨੇ ਜਿਹੜੇ ਮੈਂ ਪਾ ਕੇ ਹੁਣ ਇਹਨਾਂ ਨੂੰ ਧਾਰ ਕੱਢ ਲੂੰਗੀ। ਸੈਫੀ ਨੂੰ ਬਾਹਰ ਖੋਲ੍ਹਤਾ ਤੇ ਪਤਾ ਨਹੀਂ ਕਿੱਧਰ ਭੱਗ ਗਿਆ। ਬਾਹਰ 'ਚ ਬੈਠਾ ਸੈਫੀ, ਹੂੰ ਇੱਥੇ ਬੈਠਾ ਕੀ ਕਰਦਾ? ਦੇਖੋ ਜੀ ਇੱਧਰ ਆਪਣੀ ਹੁਣ ਤਾਂ ਅੱਜ ਤਾਂ ਉੱਡ ਗਈ ਧੁੰਦ, ਕੱਲ੍ਹ ਦੀ ਤਾਂ ਬਾਹਲੀ ਬੁਰਾ ਹਾਲ ਸੀ। ਰਾਤ ਤਾਂ ਸਰਦਾਰ ਜੀ ਤੋਂ ਵੀ ਘਰੇ ਨਹੀਂ ਆਇਆ ਗਿਆ। ਗਿਆਰਾਂ ਵਜੇ ਫਰੀ ਹੋਏ ਉਹ, ਉਦੋਂ ਬਾਅਦ ਜਦੋਂ ਉਹਨਾਂ ਨੇ ਫੋਨ ਕਰਿਆ ਕਹਿੰਦੇ ਧੁੰਦ ਮਹਾ ਬਹੁਤ ਬੁਰਾ ਹਾਲ ਹੈ, ਤੁਸੀਂ ਇੱਥੇ ਹੀ ਰਹਿ ਜਾਓ, ਸਵੇਰੇ ਆ ਜਾਓ। ਅਜੇ ਤੱਕ ਆਈ ਨਹੀਂ। ਹੁਣ ਠੰਡ ਲੱਗੂਗੀ ਆਉਂਦਿਆਂ ਨੂੰ, ਤਾਂ ਕੱਲ੍ਹ ਕੋਟੀ ਦੇ ਤੀ ਤੀ, ਇੱਕਦਮ ਠੰਡ ਹੋ ਗਈ। ਹੁਣ ਸਾਰੇ ਸਿਆਲ ਵਾਲੇ ਕੱਪੜੇ ਕੱਢਣੇ ਪੈਣਗੇ, ਕੁਛ ਕੁ ਤਾਂ ਅਸੀਂ ਕੱਲ੍ਹ ਕੱਢ ਲਏ ਤੇ। ਹੁਣ ਕਾਟਨ ਦਾ ਕੰਮ ਖਤਮ ਹੋ ਗਿਆ, ਰੱਬ ਨੂੰ ਪਤਾ ਲੱਗ ਗਿਆ। ਬਾਕੀ ਆਏਂ ਨਹੀਂ ਪਤਾ ਇਹ ਧੂੰਏਂ ਕਰਕੇ ਧੁੰਦ ਤੇ ਵਾਲਾ ਫੇਰ ਉਹ ਹੋ ਜੇ। ਦੇਖੋ ਜੀ ਇੱਧਰ ਰਸੋਈ ਦਾ ਹਾਲ, ਰਾਤ ਨੂੰ ਦੁੱਧ ਪੀ ਪੀ ਭਾਂਡੇ ਸਿੱਟ ਤੇ। ਹੁਣ ਮੈਂ ਧਾਰ ਕੱਢ ਲਾਂ, ਦੁੱਧ ਵਾਲਾ ਆਉਂਦਾ ਹੁੰਦਾ ਸਵਾ ਕੁ ਛੇ, ਅੱਜ ਵਿਚਾਰਾ ਹੁਣ ਉਹ ਮੌਸਮ ਖਰਾਬ ਕਰਕੇ ਲੇਟ ਹੋ ਜਾਂਦਾ ਹੁੰਦਾ, ਉਹ ਸਵਾ ਛੇ ਵਜੇ ਨੂੰ ਦੁੱਧ ਲੈ ਜਾਂਦਾ ਆਪਣੇ। ਚਲੋ ਜੀ ਆਪਾਂ ਧਾਰ ਕੱਢ ਲਈਏ ਤੇ ਇਹ ਨਹੀਂ ਪਤਾ ਉਦੋਂ ਨੂੰ ਸਰਦਾਰ ਜੀ ਆ ਜਾਣ, ਫਿਰ ਪਾਣੀ ਪੂਣੀ ਲਾਉਣਾ ਉਹਦਾ, ਨਹਾ ਕੇ ਵਾਪਸ ਕੱਪੜੇ ਬਦਲ ਕੇ ਫਿਰ ਵਗ ਜਾਣਗੇ ਸਾਢੇ ਸੱਤ ਵਜੇ। ਇਹ ਤੂੰ ਸਾਬਣ ਦਾ ਕੀ ਕਰੀ ਜਾਣਾ, ਵੱਢੀ ਕੇ ਜਾਣਾ ਪਾਗਲ ਜਿਹਾ?
ਸਾਫ ਕਰਦਾ।
ਹਾਂ ਇਹ ਤਾਂ ਧੋ ਕੇ ਠੀਕ ਹੋ ਜੂ, ਕਮਲਾ ਲੈ ਕਿਵੇਂ ਲਾ ਲਾ ਸਿੱਟੀ ਜਾਂਦਾ। ਮੈਂ ਕਿਹਾ ਭਾਜੀ ਸਾਬਣ ਚੱਲ ਆ ਸਾਫ਼ ਕਰ ਦੇ। ਦੇਖੋ ਜੀ ਅਸੀਂ ਦੀਵਾਲੀ ਤੋਂ ਗੁਰਲੋਕ ਦੀਵਾਲੀ ਨੂੰ ਸਾਫ਼ ਸਫਾਈ ਕਰਦੇ ਨੇ, ਆਪਾਂ ਗੁਰਪੁਰਬ ਨੂੰ ਕਰਦੇ ਹਾਂ। ਆ ਕੱਪੜੇ ਧੋਣ ਵਾਲਿਆਂ ਦੀ ਕੁਰਸੀ ਭਰਤੀ। ਪਿੰਦਰ ਕਾ ਬੁਰਸ਼ ਤੋੜੇਗਾ
ਇਹ ਕਿਹੜਾ ਆਪਣਾ ਮੂੰਹ।
ਹੋਰ ਲੈ ਫਿਰ ਤੋੜਨਾ ਥੋੜੀ ਕੰਮ ਆ ਜਾਂਦਾ। ਆਪਾਂ ਨੇ ਕੱਢਣੀ ਤੀ ਜੀ ਮਸ਼ੀਨ, ਲਾਵਾਂਗੇ ਹੁਣ ਕੱਪੜੇ ਤੋਂ ਸੁੱਕਣੋਂ ਹਟ ਗਏ। ਕੱਲ੍ਹ ਦੀ ਬਹੁਤ ਬੁਰਾ ਹਾਲ ਹੋਇਆ ਪਿਆ, ਪਰ ਕੱਲ੍ਹ ਵਾਲੇ ਕੱਪੜੇ ਨਹੀਂ ਸੁੱਕੇ ਪਰਸੋਂ ਵਾਲੇ। ਹੁਣ ਇਹਨੂੰ ਮਾੜਾ ਜਿਹਾ ਦਿਨ ਚ ਖੁੱਲ੍ਹ ਕੇ ਗੱਡੀ ਦੇ ਟਾਇਰ 'ਚ ਹਵਾ ਪਾ ਲਓ, ਫਿਰ ਖੋਲ੍ਹ ਕੇ ਹਵਾ ਜੀ ਉਹ ਹੋ ਜੂਗੀ, ਸਮੈਲ ਜੀ ਉੱਡ ਜੂ ਅੰਦਰੋਂ ਇੱਥੋਂ।
ਗੱਡੀ ਦੇ ਟਾਇਰ ਤੇ
ਹੁਣ ਇੱਕ ਕੂਲਰ ਧੋਣ ਵਾਲਾ ਪਿਆ, ਉਹਨੂੰ ਧੋ ਕੇ ਰੱਖਦੇ ਆ, ਕਾਫੀ ਟਾਈਮ ਦਾ ਹੀ ਬਾਹਰੇ ਪਿਆ ਸੀ। ਹਾਂ ਇਹ ਤੇਰਾਂ ਤਰੀਕ ਨੂੰ ਆਉਣਾ ਸੀ, ਆਹ ਤਾਂ ਪਰਸੋਂ ਦਾ ਆਇਆ ਹੋਇਆ ਹੁਣ ਮਾਊਸ ਇਹਦਾ।
ਮਾਊਸ ਤਾਂ ਪਹਿਲੇ ਹੋਣਾ ਸੀ।
ਇਹਦਾ ਜਿਹੜਾ ਰੰਗ ਜਿਹਾ ਛਪਿਆ ਹੋਇਆ ਸੀ ਉਹੀ ਰੰਗ,
ਲਾਈਟਾਂ ਵਾਲਾ, ਲਾਈਟਾਂ ਵਾਲਾ।
ਹਾਂ ਹਰੀਆਂ ਲਾਈਟਾਂ ਲੱਗੀਆਂ ਇਹਦੇ 'ਚ।
ਹਾਂ, ਲਾਈਟਾਂ ਲੱਗਣੀਆਂ।
ਓਹੋ ਹੋ ਹੋ।
ਚਾਰਜ ਤੇ ਲਾ ਕੇ
ਬੋਝ ਲਾ ਕੇ।
ਉਹ ਚ ਲੈਪਟਾਪ 'ਚ ਫਿਰ ਲੈਪਟਾਪ ਚੱਕ ਕੇ ਲਈ ਉਹਨੂੰ।
ਹੂੰ। ਲੈ ਉਹ ਚੱਕ ਕੇ ਉੱਧਰ ਪਿਆ।
ਧਿਆਨ ਨਾਲ ਚੱਕ ਕੇ ਲਈ।
ਚਾਰਜ ਤੇ ਲਾਇਆ ਰਹਿੰਦੇ ਅਸੀਂ।
ਚੱਕ ਲਿਆ, ਇਹ ਚੱਕ ਲਿਆ। ਇੱਕ ਇੱਕ
ਆਪ ਤਾਂ ਲਾਉਣਾ ਨਹੀਂ ਹੈਗਾ।
ਉਹ ਦੇਖੀ ਸੈਫੀ।
ਆ ਗਏ ਡਾ ਦੇ। ਦੇਖ, ਇੱਕ ਕੀਬੋਰਡ ਕਿੱਡੇ ਵਜੇ ਭੇਜਿਆ ਹੈਗਾ।
ਹਾਂ ਲੈ ਆ ਤਾਂ ਮੈਂ ਉਹ ਕਰ ਦਿੰਦੇ।
ਇਹ ਆਪਣਾ ਐਡਰੈਸ ਲਿਖਿਆ ਹੋਊਗਾ, ਲਿਖਿਆ ਹੋਊ ਫਿਰ ਆਪਾਂ ਨੂੰ ਕੌਣ ਹੁੰਦਾ।
ਆਪਾਂ ਹੀ ਕਰਿਆ ਕਰੋ ਗਾਹਾਂ ਦੇ ਡੈਡੀ ਦੇ ਐਡਰੈਸ ਪਤਾ, ਪੈਸੇ ਤੋਂ ਲੈ ਜਾਇਆ ਕਰਨਗੇ। ਕੈਂਚੀ ਨਾ ਕੱਟ ਦੋ।
ਚਿਪਕਿਆ ਹੋਇਆ।
ਇੰਨੀ ਬੜੀ ਤਕੜੀ ਹੈ ਇੱਥੋਂ ਦੇ।
ਕਿਆ ਹੋਏ ਤੇ ਖਾਣਾ ਇੱਥੇ ਰੱਖ ਦੇ ਦਿੰਦੇ।
ਆਮਨੂੰ ਇੱਧਰ ਆ। ਆ ਬੂ ਕਰਦੇ ਹੁੰਦੇ ਤੇ ਸੁੱਤੀ ਬਿਠਾ ਤੀ ਮੈਂ ਤਾਂ।
ਤਾਰ ਹੀ ਨਾ ਕੱਟਦਾ।
ਹਾਏ ਆ ਦੇਖੀ ਕੂਲਰ, ਇਹ ਤਾਂ ਬਾਹਲਾ ਪੰਗਾ, ਜਮੀ ਨੀ ਸਾਫ਼ ਹੁੰਦਾ।
ਮਰੀ
ਆਹ ਦੂਜੀ ਨਵੀਂ ਕੈਂਚੀ ਇੱਥੇ ਤਾਂ ਪਈ ਤੀ ਪਹਿਲਾਂ, ਆਹ ਤੇ ਪਈ ਪਿੰਦਰ।
ਇੱਥੇ ਲੱਗਿਆ ਹੋਇਆ।
ਉਂਗਲਾਂ ਮਾਰਤੀ।
ਹੁਣ ਨਾ ਤਾਰ ਕੱਟਦਾ।
ਇਹ ਤਿੱਖੀ ਹੈ, ਮਾੜਾ ਜਿਹਾ ਦੇਖ ਕੇ ਧਿਆਨ ਨਾਲ। ਸਮੋਸੇ ਲੈ ਆਉਂਦੇ।
ਹਿੱਸਾ।
ਤੈਨੂੰ ਕਿਹਾ ਤਾਂ ਹੈਗਾ, ਤੂੰ ਤਾਂ ਕਹਿੰਦਾ ਉਸ ਤੋਂ ਬਾਅਦ ਅਸੀਂ ਕਹਾਂ ਜਾਂਦੇ ਨਹੀਂ।
ਸਮੋਸੇ ਕਿਹਦੇ ਨਾਲ?
ਫਿਰ ਸੁਨਾਮ 'ਚ ਕਿਹੜਾ ਕੋਈ ਉਹ ਹੈਗਾ।
ਪੈਸੇ ਤਾਂ ਹੈ ਨਹੀਂ ਸੀ ਸਾਡੇ ਕੋਲੇ। ਮਲੰਗ ਕਹੇ ਫਿਰਦੇ ਸੀ। ਉਹ ਖੁੱਦ ਜਾ। ਕਿੰਨੀਆਂ ਲਾਚੀਆਂ ਨੇ ਓਏ।
ਪਤਾ ਪੈਕਿੰਗ ਵੀ ਬੜੀ ਤਕੜੀ ਕਰਦੇ ਨੇ।
ਆਪਾਂ ਵੀ ਕਰ ਦਿਆਂਗੇ, ਲੋਕ ਵੀ ਨਹੀਂ ਖੋਲਦੇ ਹੁਣ।
ਦੇਖੀ ਆਪਾਂ ਕਿੱਥੇ ਲਾਉਣਾ ਨਹੀਂ, ਆਪਾਂ ਤਾਂ ਚੇਪੀ ਲਾਉਣਾ ਇਕੱਲੀ ਪਾਰਸਲ ਤੇ।
ਉਹੀ ਮਸਾਂ ਖੁੱਲਦੀ ਆ ਗਈ।
ਹੋਰ ਉਹ ਪੱਟ ਨਹੀਂ ਪੈਂਦਾ ਅਗਲੇ ਨੂੰ। ਕੀ ਖਾ ਗਿਆ ਉਹਨੂੰ ਤੁਸੀਂ?
ਕੁਛ ਨਹੀਂ ਕਰਦਾ।
ਕੁਛ ਨਹੀਂ।
ਤੋ ਇਹਦਾ ਕਹਿੰਦੀ ਆਮੂ ਕੋਲ ਪੈਸੇ ਹੈਗੇ ਨੇ ਕੈਸ਼।
ਉਹ ਤਾਂ ਕਹਿੰਦਾ ਮੈਂ ਤਾਂ ਆਪਦਾ ਅਕਾਊਂਟ ਨੂੰ ਲੈ ਜਾਊਂਗਾ ਉਹਦਾ। ਮੈਂ ਤਾਂ ਮੈਨੂੰ ਦੱਸ ਦਿੰਦਾ।
ਮੇਰੇ ਤਾਂ ਪੰਜ ਰੁਪਏ ਵੱਧ ਗਏ, ਮੈਨੂੰ ਕਢਾਉਣਾ ਪਿਆ।
ਫਿਰ ਇਹਦੇ ਪੰਜ ਰੁਪਏ ਘੱਟ ਗਏ।
ਫੇਰ ਘੱਟ ਗਏ, ਫਿਰ ਵੱਧ ਗਏ।
ਕਾਵਲ ਹੋ ਤੁਸੀਂ ਕਾਵਲਾ ਕਰਤਾ ਹੁਣ।
ਕੰਮ ਉਹਦੇ ਥੋੜੀ ਜਿਹੀ ਦੀ ਬੁੜੀ
ਤਾਂ ਤਾਂ ਮਹਾ ਪੰਜਾਹ ਰੁਪਏ ਦਾ ਕਿੱਥੇ ਲਾਵਾਂਗੇ?
ਕਿ ਖੋਲ ਹੀ ਪੁੱਠਾ ਲਿਆ।
ਮੈਂ ਤਾਂ ਆਪ ਲਸਣ ਹੈਗੀ ਜਾਂਦੇ ਨੇ।
ਐ ਖੋਲਣਾ ਸੀ ਉਹ ਨਾ ਖੁੱਲਦਾ ਤਾਂ ਫਿਰ ਵੀ ਜੇਪੇ ਦਾ ਉਹ ਵੀ ਖੋਲਣੀਆਂ ਪੈਂਦੀਆਂ।
ਪੱਟ ਦੇ ਵੀ ਡੱਬਾ ਤੋੜਦੇ ਹੁਣ।
ਬਸ ਖੁੱਲਦਾ ਗਿਆ ਹੁਣ। ਹੁਣ ਕਿੱਥੋਂ ਜੁੜਿਆ ਹੋਇਆ ਰਹਿ ਗਿਆ?
ਤੂੰ ਕਹਿੰਦਾ ਖੁੱਲ ਗਿਆ। ਅੱਜ ਚੇਪੀ ਲੱਗੀ ਮੈਂ ਨਾ ਹਜੇ ਦੀ।
ਤਾਂ ਖੁੱਲੂਗਾ ਹੀ ਗਾਹਾਂ।
ਆ ਦੇ ਆ ਰਹੀ।
ਇੱਥੇ ਵੀ ਡੂੜਾ ਸੱਚ।
ਆ ਕੀ ਨੇ ਲਾ ਰੱਖੇ ਨੇ?
ਆਹ ਲੱਗ ਰਿਹਾ ਹੈਗਾ ਤਾਰੀ ਕਰਚੇ ਵੱਢਣ।
ਤਾਰੀ।
ਅੱਛਾ।
ਹਲੀ ਵੇ ਜਾਂਦਾ ਝੋਨਾ ਵਾਲੀ।
ਅੱਜ ਨਾ ਜੀਰੀ ਵੱਢ ਲਈ। ਦੇਖ ਦੇਖ ਵੀ ਲਓ ਕੀ ਪੈੜੀ ਆ ਕਿ ਵਿੱਚ ਕੁਛ ਹੋਰ ਨਾ ਹੋਵੇ, ਇਹਨਾਂ ਦਾ ਘੱਟ ਹੀ ਵਿਸ਼ਵਾਸ ਜਿਹਾ ਹੁੰਦਾ ਹੈ।
ਆਹ ਲੈ ਆਰ ਦੀ ਦਾ। ਉਹੀ ਨਾ।
ਥੱਲੇ ਵੀ ਹੈ। ਕੀ ਕਰੀਏ ਨਾ?
ਪੀਪੀ ਵਾਲੀਆਂ ਨੇ। ਖੁੱਲ੍ਹ ਗਈ ਇੱਧਰ ਵੀ ਇੱਕ।
ਕੀ ਆ, ਪੁੰਜ ਜੀ ਨਾ ਕੱਢ ਲਈ।
ਹਾਂ ਇਹ ਪਰ
ਇਹਦਾ ਹੁਣ ਉਹ ਰਹਿ ਗਿਆ ਕੱਲਾ ਹੈ, ਉਹ ਸਟੈਂਡ ਜਾ।
ਕੀ? ਹਾਂ,
ਹੂੰ।
ਲਾਈਟਾਂ ਲਾ, ਲਾਈਟਾਂ ਲਾ।
ਇਹ 'ਚ ਵੀ ਲਾਈਟਾਂ ਲੱਗਦੀਆਂ ਨੇ, ਲਾ ਕੇ ਤਾਂ ਦਿਖਾ ਦੇ ਫਿਰ।
ਹਾਂ, ਗੇਮਾਂ ਅੱਜ ਵੀ ਹੁੰਦਾ ਹੈ। ਹੁਣ ਲੈਪਟਾਪ ਬੈਟਰੀ ਪਰ ਦਿਖਾਇਆ ਕਰੂਗਾ।
ਪਹਿਲੇ ਵਾਲਾ ਚਾਰਜ ਲਾ,
ਉਹਦਾ ਕਰੰਟ ਖਿੱਚੇਗਾ। ਇਹਦਾ ਲੈਪਟਾਪ ਦੇ ਵਿੱਚ ਲਾਈਟਾਂ ਦਾ ਇਹ ਰੰਗ ਬਣ
ਚਾਰਜ ਲਾਉਂਦੀ ਨਹੀਂ ਸਹੀ ਟਾਈਮ ਨਾਲ ਇਹਨੂੰ। ਇਹ ਵੀ ਬਹੁਤ ਤੇਜ਼ ਚਲਾਉਂਦੇ ਨੇ ਨਾ ਵਿੱਚ ਵਿੱਚ ਤਾਂ ਕਈ।
ਉਹਦੇ ਫਿਰ ਮੁਰਸੀ ਚੱਲਦੀ।
ਹੂੰ, ਉਹ ਨਾ ਬਾਲੇ
ਉਂਗਲਾਂ ਜਾਮ ਹੋ ਰਹੀਆਂ ਨੇ ਮੇਰਾ ਠੰਡ ਨਾਲ।
ਦਫ਼ਤਰਾਂ ਦੇ ਵਾਲੇ ਆ ਪਾ ਲੈਣੇ। ਉਹ ਡੇਢ ਵੱਜ ਗਿਆ। ਪਹਿਲਾਂ ਤਾਂ ਆਹ ਝਾਊਂ ਜਿਹਾ ਦੇਖ, ਸੈਫੀ ਪੇਟੀ ਥੱਲੇ ਵੜਕੀ ਪਈ।
ਇਹੀ ਜੀ ਪਰ ਹਾਂ ਆਰਤੀ ਕਾ ਕਿ ਨਹੀਂ
ਹਰੀਆਂ ਲਾਲ ਆਪੇ ਬਦਲਦੀਆਂ ਨੇ।
ਆਪੇ ਹੋ ਰਹੀ ਹੈ।
ਆ ਲਾਈਟਾਂ ਦਾ ਕੀ ਫਾਇਦਾ, ਇਹਦਾ ਚਾਰਜ ਵੱਧ ਫੂਕਣ ਵਾਸਤੇ ਨਹੀਂ।
ਸੋਹਣਾ ਹੁੰਦਾ।
ਇਹਦੇ 'ਚ ਕਿੱਥੇ ਨੇ?
ਇਹ ਵੀ ਚੱਲਣੀ ਚਾਹੀਦੀ।
ਕੀ ਕਰ ਰਹੇ?
ਫੋਟੋ ਆ ਇੱਕ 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 ਇਹ ਚ ਵਾਲਾ ਦੀਆਂ ਨੇ।
ਅੱਛਾ, ਇਹ 'ਚ ਵੀ ਨਹੀਂ ਆਉਂਦੇ।
ਠੀਕ।
ਇਹ 'ਚ ਆਪੇ ਬਦਲਣੀ ਇੱਦਾਂ।
ਨਾ, ਇਹ ਤਾਂ ਖੜਦੀਆਂ ਨੇ। ਐ ਚੱਲ ਐ ਸਾਂਝ ਲੈਣੀ ਆ।
ਅੱਛਾ, ਕਿੰਨਾ ਚਿਰ ਰਹਿਣਗੇ ਇਹ? ਪਹਿਲਾਂ ਵਾਲੇ ਮਾਊਸ ਵਾਂਗੂ ਛੇ ਮਹੀਨੇ ਰਹਿਣਗੇ।
ਹੂੰ, ਮਾਰਤੀ ਹੈ ਨਹੀਂ।
ਚਲੋ ਜੀ, ਆਪਣੇ ਕੂਲਰ ਸੁੱਕ ਗਿਆ, ਧੋਤਾ ਦੀ ਇਹ। ਊਂ ਤਾਂ ਇਹਦੀ ਸੇਫਟੀ ਹੈ ਵੀ ਇਹ 'ਚ ਪਾਣੀ ਨਾ ਪਵੇ, ਪਰ ਇਹ ਸਾਫ਼ ਕਰਨਾ ਬਹੁਤ ਔਖਾ ਵਿੱਚੋਂ। ਆਹ ਹੱਥਾਂ ਤੇ ਵੱਜਦੇ ਨੇ, ਕਿਉਂ ਇਹ 'ਚ ਹੱਥ ਨਹੀਂ ਪੈਂਦਾ। ਇਹ ਆਪਾਂ ਨੇ ਧੋਤਾ, ਸੁੱਕ ਗਿਆ। ਹੁਣ ਟਾਈਮ ਵੱਜ ਗਏ ਚਾਰ। ਦੇਖੋ ਹੁਣ ਇਹਨੂੰ ਆਪਾਂ ਰੱਖਦੇ ਅੰਦਰ, ਜਿੱਥੋਂ ਮਸ਼ੀਨ ਚੱਕੀ ਆ ਉਸ ਜਗ੍ਹਾ ਤੇ ਲਾ ਦਾਂਗੇ। ਮਸ਼ੀਨ ਚੱਕ ਲਿਆ, ਥੱਲੇ ਨਹੀਂ ਆ ਰਿਹਾ। ਫਿਰ ਮਸ਼ੀਨ ਮੈਂ ਅੰਦਰ ਲਾਉਣੀ ਆ ਤੇ ਆਪਣੇ ਦੁਪੱਟੇ ਹੋ ਕੇ ਆ ਗਏ ਡਾਈ ਜੀ ਇਹਨਾਂ ਤੇ। ਹੁਣ ਗੋਟਾ ਗੋਟਾ ਲਵਾ ਕੇ ਆਪਾਂ ਪਾਰਸਲ ਕਰਨਾ। ਦੇਖੋ, ਬੰਜਾਂ ਮੈਂ ਬੰਨਤੀਆਂ। ਇੱਧਰ ਰਸੋਈ ਵਾਲਾ ਸਮਾਨ ਵੀ ਸਾਰਾ ਧੋਤਾ ਤੀ। ਇਹ ਬੋਤਲਾਂ ਬੋਤਲਾਂ ਹੁਣ ਪਾਣੀ ਰੱਖਣ ਦੀ ਲੋੜ ਨਹੀਂ, ਸੁੱਕ ਗਈਆਂ, ਇਹਨਾਂ ਨੂੰ ਆਪਾਂ ਸਾਂਭ ਦਿੰਦੇ ਹਾਂ। ਰਸੋਈ ਹੈ ਜਿਹੜੀ ਥੋੜ੍ਹੀ ਜਿਹੀ, ਰਸੋਈ ਨੂੰ ਰਿਲੈਕਸ ਮਿਲ ਗਿਆ, ਖਾਲੀ ਹੋ ਗਈ। ਆ ਉੱਪਰੋਂ ਡਾ ਬਾਹਰ ਡਾਈ ਨਹੀਂ ਤਾਂ ਹਾਂ ਉਹਦਾ ਪੜਸੱਤੀ ਦਾ।
ਦੇਖੋ ਜੀ, ਮੈਂ ਤੁਹਾਨੂੰ ਇੱਕ ਵਾਰ ਹੁਣ ਰਸੋਈ ਨਾ ਅੱਜ ਸਾਫ਼ ਕਰੀਏ, ਬਿਲਕੁਲ ਖਾਲੀ ਖਾਲੀ ਪਈ ਹੈ, ਬਸ ਦੋ ਦਿਨਾਂ ਨੂੰ ਫੇਰ ਭਰ ਜੂ ਇਹ। ਮੈਂ ਨਾ ਸਮਾਨ ਕੱਢਦੀ ਮੈਂ ਪੰਦਰਾਂ ਵੀਹ ਦਿਨਾਂ ਬਾਅਦ ਸਾਰਾ ਸਾਫ਼ ਸਫਾਈ। ਦੇਖ ਲਾ ਕਿਵੇਂ ਚੱਕੀ ਆਉਂਦਾ ਉਹਨੂੰ, ਸਿੱਟ ਦੇ ਥੱਲੇ ਨੂੰ। ਲੈ ਜਾਲੀ ਲਿਆ, ਡਾਰ ਲਾਈਏ ਇਹਨੂੰ ਅੰਦਰ।
ਆ ਪਾਣੀ ਦਾ ਡਾਟ ਬਾਹਰ ਕਦਰ।
ਮੈਂ ਨਹਾਉਣਾ ਸਿਰ। ਇਹਦਾ ਥੱਲੋਂ ਢੱਕਣ ਡਾ ਤਾਂ ਪਾਣੀ ਨਿਕਲਦਾ ਜਿਹੜਾ ਪੁੱਠਾ ਕਿਉਂ ਡਾਈ ਨਾ ਪਿੰਦਰ? ਦਿਮਾਗ ਸਹੀ ਹੈ। ਇੱਕ ਕੰਮ ਕਰਦੇ ਨੇ, ਦਸ ਵਧਾਉਂਦੇ ਨੇ। ਓਏ ਤੋੜ ਦਿੰਦੇ।
ਮੂੰਹ ਮੈਂ ਤਾਂ ਗਾਰੰਟੀ ਚਾ।
ਆਹੋ, ਇਹ ਤੇ ਚਾਦਰ ਪਾ ਕੇ ਦੇਖੀ ਪੂਰੀ ਆਊਗੀ। ਇਹਨੂੰ ਉੱਪਰ ਪਾ ਕੇ ਉਹ ਕਰਦਾ ਮੈਂ, ਥੱਲੋਂ ਚੂਹੀ ਚਾਈ ਨਾ ਵੜ ਜੇ। ਨੀਚੇ ਤਾਂ ਹੈ ਨਹੀਂ ਜਗ੍ਹਾ ਵੜਨ ਦੀ ਹੈ ਨਾ, ਜਾਲੀਆਂ ਤੱਕ ਬੰਦ ਕਰਨਾ ਪਊ ਆਪਾਂ ਨੂੰ। ਆਉਂਦੀ ਨਹੀਂ ਇਹ ਤੋ ਛੋਟੀ ਰਹਿ ਗਈ ਆ ਸਾਈਡਾਂ ਦੇ ਚੂਹੀਆਂ ਕੁੱਤਰ ਕੇ ਵਿੱਚ ਵੜ ਜਾਣਗੀਆਂ।
ਆ ਜੀ।
ਚਲੋ ਜੀ, ਹੁਣ ਆਪਾਂ ਨਾ ਇਹਨੂੰ ਕੂਲਰ ਨੂੰ ਰੱਖਦੇ ਹਾਂ ਅੰਦਰ ਤੇ ਮੈਂ ਕੱਪੜਾ ਚੰਗੀ ਤਰ੍ਹਾਂ ਲਪੇਟ ਦੂੰਗੀ ਜਿੱਥੋਂ ਜਿਵੇਂ ਆ ਪਹਿਲਾਂ ਵੀ ਅਸੀਂ ਚੂਹੀਆਂ ਦੇ ਨੀਚੇ ਮਸ਼ੀਨ ਦੇ ਇਸ ਤਰ੍ਹਾਂ ਪੱਕਾ ਪ੍ਰਬੰਧ ਕਰਿਆ ਸੀ ਪਹਿਲਾਂ ਇਹਨਾਂ ਨੇ ਤਾਰਾਂ ਟੁੱਕਤੇ ਦੀਆਂ। ਆ ਸੈਫੀ ਆਪਣਾ ਠੀਕ ਆ, ਅੱਜ ਜਮਾ ਓਕੇ ਆ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।